ਅੱਜ ਸਵੇਰੇ ਖਬਰ ਨਸ਼ਰ ਹੁੰਦੀ ਹੈ ਜਿਸ ਵਿੱਚ ਇੱਕ ਲੇਡੀ ਮਸ਼ਹੂਰ ਮਠਿਆਈ ਦੀ ਦੁਕਾਨ ਤੇ ਪਹੁੰਚ ਕੇ ਹੰਗਾਮਾ ਕਰਦੀ ਹੈ ਔਰ ਇਹ ਕਹਿੰਦੀ ਹੈ ਕਿ ਮੈਨੂੰ ਰਾ- ਬੀਤੀ ਰਾਤ ਮਠਿਆਈ ਜਿਹੜੀ ਹੈ ਉਹ ਖਰਾਬ ਦਿੱਤੀ ਗਈ ਹੈ, ਫੰਗਸ ਲੱਗੀ ਹੋਈ ਮਠਿਆਈ ਦਿੱਤੀ ਗਈ ਹੈ। ਉਸੇ ਹੀ ਦੁਕਾਨ ਤੇ ਕੁਝ ਘੰਟਿਆਂ 'ਚ ਫੂਡ ਸੇਫਟੀ ਅਫਸਰ ਪਹੁੰਚ ਚੁੱਕੇ ਨੇ ਰੇਡ ਕਰਨ ਵਾਸਤੇ ਔਰ ਚੈਕਿੰਗ ਕਰਨ ਵਾਸਤੇ ਕਿ ਵਾਕਈ ਇੱਥੇ ਜਿਹੜਾ ਪ੍ਰਬੰਧ ਹੈ ਠੀਕ ਹੈ, ਸੁਚਾਰੂ ਢੰਗ ਨਾਲ ਚੱਲ ਰਿਹਾ ਹੈ ਕਿ ਨਹੀਂ ਹੈ। ਤਸਵੀਰਾਂ ਦਿਖਾ ਰਹੇ ਹਾਂ ਇਸ ਵੇਲੇ ਅਸੀਂ ਅੰਮ੍ਰਿਤਸਰ ਦੇ ਲਾਰੈਂਸ ਰੋਡ ਤੇ ਮੌਜੂਦ ਕਾਨਾ ਸਵੀਟਸ ਦੇ, ਅ, ਜਿੱਥੇ ਮਠਿਆਈਆਂ ਤਿਆਰ ਹੁੰਦੀਆਂ ਜਾਂ ਬਾਕੀ ਹਰ ਇੱਕ ਚੀਜ਼ ਤਿਆਰ ਹੁੰਦੀ, ਉੱਥੇ ਮੌਜੂਦ ਆ। ਮੈਂ ਸਾਰੀ ਤਸਵੀਰ ਤਾਂ ਦਿਖਾ ਰਿਹਾ ਕਿਉਂਕਿ ਅੱਜ ਸਵੇਰੇ ਹੀ ਖਬਰ ਨਸ਼ਰ ਹੋਈ ਹੈ ਤੇ ਸ਼ਾਮ ਤੋਂ ਪਹਿਲਾਂ ਪਹਿਲਾਂ ਹੀ ਅਫਸਰ ਮੌਕੇ ਤੇ ਪਹੁੰਚੇ ਨੇ ਔਰ ਜਿਸ ਤਰ੍ਹਾਂ ਕੰਪਲੇਨੈਂਟ, ਸ਼ਿਕਾਇਤਕਰਤਾ ਨੇ ਅਫਸਰ ਨਾਲ ਗੱਲ ਕੀਤੀ ਸੀ, ਉਸ ਦੌਰਾਨ ਅਫਸਰਾਂ ਨੇ ਕਿਹਾ ਕਿ ਅਸੀਂ ਜਲਦੀ ਇਸ ਤੇ ਐਕਸ਼ਨ ਲਵਾਂਗੇ, ਪਰ ਇਹ ਬਹੁਤ ਜਿਹੜਾ ਜਲਦੀ ਇਸ ਤੇ ਗੱਲਬਾਤ ਕੀਤੀ ਗਈ। ਸਾਡੇ ਨਾਲ ਇਸ ਵੇਲੇ ਉਹ ਸਰ ਵੀ ਮੌਜੂਦ ਨੇ। ਸਰ, ਤੁਹਾਡਾ ਨਾਮ ਕੀ ਹੈ ਔਰ ਅੱਜ ਕਿਸ ਜਿਹੜੀ ਕੰਪਲੇਂਟ ਤੇ ਰੇਡ ਕੀਤੀ ਗਈ?
ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਅੰਮ੍ਰਿਤਸਰ ਦੇ ਵਿੱਚ ਬਤੌਰ ਅਸਿਸਟੈਂਟ ਕਮਿਸ਼ਨਰ ਫੂਡ ਸੇਫਟੀ ਤੈਨਾਤ ਹਾਂ। ਅਸੀਂ ਜਿਹੜਾ ਸਾਨੂੰ ਇੱਕ ਕੰਪਲੇਂਟ ਜਿਹੜਾ ਹੈ ਮੀਡੀਆ ਰਾਹੀਂ ਪਤਾ ਚੱਲੀ ਸੀ ਕਿ ਕੋਈ ਲੇਡੀ ਨੂੰ ਜਿਹੜਾ ਹੈ ਅ, ਇਸ ਸਵੀਟ ਸ਼ਾਪ ਤੋਂ ਉੱਪਰੋਂ ਇੱਕ ਕੋਈ ਫੰਗਲ ਗਰੋਥ ਜਿਹੜੀ ਹੈ ਅ, ਚਮਚਮ ਗਈ ਹੈ ਔਰ ਇਹ ਜਿਹੜੀ ਅ, ਅ, ਅਸੀਂ ਵੀਡੀਓ ਸੀ, ਇਹ ਮੈਂ ਅ, ਤਕਰੀਬਨ ਇੱਕ ਡੇਢ ਵਜੇ ਦੇ ਕਰੀਬ ਮੈਂ ਦੇਖੀ ਹੈ ਔਰ ਉਸ ਤੋਂ ਬਾਅਦ ਅਸੀਂ ਜਿਹੜਾ ਹੈ ਇਹ ਇਸ ਤੇ ਰੇਡ ਕੀਤੀ ਹੈ ਔਰ ਅਸੀਂ ਅੱਜ ਇੱਥੇ ਆ ਕੇ ਦੇਖਿਆ ਹੈ ਤੋ ਅ, ਜਿਹੜਾ ਅਸੀਂ ਅ, ਇਹਨਾਂ ਦਾ ਵਰਕਿੰਗ ਏਰੀਆ ਜਿਹੜਾ ਜਿੱਥੇ ਕੰਮ ਕਰਦੇ ਆ, ਉੱਥੇ ਚਲੋ ਕੁਝ ਸਾਫ ਸਫਾਈਆਂ ਨੂੰ ਲੈ ਕੇ ਕੁਝ ਇੰਪਰੂਵਮੈਂਟ ਕਰਨ ਵਾਲੀ ਹੈ, ਉਹ ਅਸੀਂ ਇਹਨਾਂ ਨੂੰ ਇੰਪਰੂਵਮੈਂਟ ਨੋਟਿਸ ਇਸ਼ੂ ਕਰਾਂਗੇ। ਬਾਕੀ ਸਾਰਾ ਇਹਨਾਂ ਦਾ ਸਮਾਨ ਜਿਹੜਾ ਹੈ ਢੱਕਿਆ ਪਾਇਆ ਗਿਆ, ਪਰ ਜਿਵੇਂ ਕਿ ਕੋਈ ਚੀਜ਼ ਫੰਗਲ ਗਰੋਥ ਵਾਲੀ ਨਿਕਲੀ ਹੈ ਤੇ ਉਹਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਦੁਕਾਨਦਾਰ ਦੀ ਹੈ। ਦੁਕਾਨਦਾਰ ਨੂੰ ਇਹ ਦੇਖਣਾ ਚਾਹੀਦਾ ਹੈ ਕਿ ਬਈ ਇਹ ਚੀਜ਼ ਕਿਉਂ ਫੰਗਲ ਨਿਕਲੀ ਹੈ ਔਰ ਇਹਦਾ ਜਿਹੜਾ ਹੈ ਇਹਨਾਂ ਨੂੰ ਗਾਹਕ ਨੂੰ ਸੈਟੀਸਫਾਈ ਕਰਨਾ ਬਹੁਤ ਜ਼ਰੂਰੀ ਸੀ ਔਰ ਇਹੋ ਜਿਹੀ ਚੀਜ਼ ਜਿਹੜੀ ਹੈ ਦੁਕਾਨ ਤੇ ਕਿਸੇ ਤੇ ਵੀ ਟੋਲਰੇਟ ਨਹੀਂ ਕੀਤੀ ਜਾਏਗੀ।
ਕੋਈ ਜੁਰਮਾਨਾ ਜਾਂ ਕੁਝ ਇੰਸਟਰਕਸ਼ਨ ਦਿੱਤੀ?
ਦੇਖੋ, ਅਸੀਂ ਇਹਨਾਂ ਨੂੰ ਕਿਹਾ ਜੀ ਨੋਟਿਸ ਇਸ਼ੂ ਕਰ ਰਹੇ ਹਾਂ ਔਰ ਸੈਂਪਲ ਜਿਹੜੇ ਅਸੀਂ ਚਮਚਮ ਦੇ ਔਰ ਅ, ਜਿਹੜੇ ਹੈ ਇਹਨਾਂ ਦੇ ਲੱਡੂਆਂ ਦੇ ਉਹ ਲੈ ਰਹੇ ਹਾਂ।
ਠੀਕ ਹੈ। ਇਸ ਵੇਲੇ ਮੌਕੇ ਤੇ ਅਫਸਰ ਪਹੁੰਚੇ ਜਿਨ੍ਹਾਂ ਦੇ ਵੱਲੋਂ ਇਹ ਕਿਹਾ ਗਿਆ ਸੀ। ਸੋ ਜਿਹੜੇ ਸ਼ਿਕਾਇਤਕਰਤਾ ਨੇ ਉਹ ਵੀ ਇਸ ਮੌਕੇ ਤੇ ਪਹੁੰਚੇ ਹੋਏ ਆ, ਗੱਲ ਕਰਨ ਦੀ ਕੋਸ਼ਿਸ਼ ਜ਼ਰੂਰ ਕਰਦੇ।
ਗੱਲ ਤੁਸੀਂ ਭਟਕਾ ਰਹੇ ਹੋ ਹੁਣ ਕਿਉਂਕਿ you are making this thing in dramatic.
नहीं नहीं sir, ma'am आप सुबह भी आप सुबह भी आए, मेरे से आपकी बात हुई, मैंने आपको बड़े अच्छे से कहा मैम हमने अपना कस्टमर नहीं गंवाना, आपने जो अच्छा लगता बताइए।
मैं आती हूँ आपकी दुकान पे, आपके मैनेजर को भी पता है।
मैम मेरे को पता है, मैं तो हाथ जोड़ के कहता हूँ आपको।
ਮੈਮ, ਤੁਸੀਂ ਪਹਿਲਾਂ ਕਦੀ ਇਸ ਦੁਕਾਨ ਤੇ ਆਏ ਸੀ, ਸਮਾਨ ਲਿਆਂਦਾ?
ਮੈਂ ਸਰ ਰੈਗੂਲਰ ਕਸਟਮਰ ਹਾਂ। ਮੈਂ ਕਿਉਂ ਮੇਰੇ ਪਿੱਛੇ
ਮੈਮ ਰੈਗੂਲਰ ਕਸਟਮਰ ਹੈ ਸਾਡੇ।
ਤੇ ਫਿਰ ਪਲੈਨਿੰਗ ਦੀ ਫਿਰ
ਬਾਉਂਸਰ ਹੈ, ਮੈਂ ਬਾਉਂਸਰ ਨੂੰ ਵੀ
ਸਰ ਮੈਨੂੰ ਦੱਸੋ ਵੀ ਇਹ ਦੁਕਾਨ ਦੀ ਫੋਟੋ ਖਿੱਚਣੀ ਹੈ ਚੂੜੀਆਂ ਦੀ, ਸਾਡੀ ਦੁਕਾਨ ਤੇ ਆ ਕੇ ਕਿਉਂ ਫੋਟੋ
ਪਲੈਨਿੰਗ ਪਹਿਲੇ ਕਿਉਂ ਨਹੀਂ ਕੀਤੀ ਇਹਨਾਂ ਨੇ? ਜੀ।
ਤੁਸੀਂ ਕਿਸ ਬਿਹਾਫ
ਸਰ, ਮੇਰੇ
ਖਿੱਚੀ ਗਈ ਹੈ?
ਤੇ ਕਿਹਾ? ਤੁਹਾਨੂੰ ਕਿਉਂ ਲੱਗਦਾ ਕਿ ਇਹ ਪਲਾਨਡ
ਨਾਲ ਮੇਰੇ
ਨਹੀਂ ਸਰ, ਸਾਨੂੰ ਕੁਝ ਨਹੀਂ ਲੱਗਦਾ। ਸਾਡੇ ਕਸਟਮਰ ਹੈ, ਸਾਡੇ ਕੋਲ ਆਪਾਂ ਜਾਂਦੇ ਆਏ, ਸਾਡੇ ਕੋਲ ਬਾਰ-ਬਾਰ ਆਣ। ਆਪਾਂ ਤੇ ਕਹਿੰਦੇ ਨਹੀਂ ਕਦੀ ਕੁਝ ਕਸਟਮਰ ਨੂੰ। ਇਹਨਾਂ ਦਾ ਸਵੇਰੇ ਫੋਨ ਵੀ ਹੈ, ਮੈਂ ਇਹਨਾਂ ਨੂੰ ਬੜੇ ਚੰਗੀ ਤਰ੍ਹਾਂ ਕਹਿੰਦੇ ਕਿ ਬੰਦਾ ਕੱਢ ਦਿਓ ਆਪਣਾ। ਮੈਂ ਕਿਹਾ, ਸਰ, ਮੈਡਮ, ਤੁਸੀਂ ਟੈਨਸ਼ਨ ਨਾ ਲਓ, ਬੰਦਾ ਵੀ ਕੱਢਿਆ ਜਾਏਗਾ, ਮੈਂ ਆਵਾਂਗਾ, ਸਾਫ਼ ਕਰਾਂਗਾ, ਉਹਨੂੰ ਕੱਢ ਦਾਂਗਾ ਜੋ ਤੁਹਾਡੇ ਨਾਲ ਮਿਸਬੀਹੇਵ ਕੀਤਾ ਜਿਸਨੇ ਅਗਰ ਕੀਤਾ ਤੇ।
ਪਰ ਪਰ ਅਹ, ਭਾਜੀ, ਇੱਕ ਮਿੰਟ, ਤੁਹਾਡਾ ਸ਼ੁਭ ਨਾਮ ਜੀ?
ਮੇਰਾ ਸੰਕੇਤ ਹੈ ਜੀ।
ਸੰਕੇਤ, ਇਹ ਦੱਸੋ ਕਿ ਮਤਲਬ ਤੁਹਾਨੂੰ ਲੱਗਦਾ ਕਿ ਰਾਤ ਰਾਤ ਝੁਰਲੀ ਲੱਗ ਸਕਦੀ ਹੈ?
ਸਰ, ਬਿਲਕੁਲ ਲੱਗ ਸਕਦੀ ਹੈ, ਕਿਉਂਕਿ ਹੁੰਦਾ ਖੋਇਆ ਤੇ ਪਨੀਰ, ਇਹ ਛੈਨੇ ਦੀ ਆਈਟਮ ਹੈ। ਸਾਡੇ ਬਾਕਸ ਤੇ ਵੀ ਲਿਖਿਆ ਕਿ ਛੈਨੇ ਦੀ ਆਈਟਮ ਨੂੰ ਸਪੈਸ਼ਲੀ ਫ੍ਰੀਜ਼ਰ ਰੈਫਰੀਜਰੇਟਰ 'ਚ ਰੱਖੋ, ਨਹੀਂ ਤੇ ਉਹ ਇੱਕ ਦਿਨ 'ਚ ਖਰਾਬ ਹੋ ਜਾਏਗੀ। ਤੇ ਆਪਾਂ ਲਾਈਫ ਟਾਈਮ ਵੀ ਉਹਦਾ ਇੱਕ ਦਿਨ ਹੀ ਦਿੰਦੇ ਸਿਰਫ। ਜਿੱਦਾਂ ਕ- ਅੱਜ ਬਣੀ ਹੈ ਤੇ ਕੱਲ ਤੱਕ ਉਹ ਖਰਾਬ ਕੰਜ਼ਿਊਮ ਹੋ ਜਾਣੀ ਚਾਹੀਦੀ ਹੈ, ਉਹ ਤੋਂ ਵੱਧ ਨਹੀਂ ਫ੍ਰਿਜ 'ਚ
ਤੁਸੀਂ
ਚਲੋ ਮੈਂ ਮੈਂ
ਰੱਖ ਕੇ।
ਤੁਸੀਂ ਕਿੰਨੇ ਵਜੇ ਲੈ ਕੇ ਪਹੁੰਚੇ ਸੀ ਤੇ?
ਮੈਂ ਮੈਂ ਸਰ, ਤੁਸੀਂ ਦੇਖੋ, ਇਹ ਕਹਿ ਰਹੇ ਪਲਾਨਡ, ਚਲੋ।
ਹਾਂਜੀ,
नहीं मैम, मैं नहीं कह रहा प्लान। आप मेरे को ऐसे ना बोलो, मैं आपको हाथ जोड़ के कह रहा हूँ, प्लान नहीं कह रहा।
मैं सर सर आपने बोल दिया, आपने बोल दिया। ਸਰ, ਮੇਰੇ ਘਰ ਦੇ ਅੰਦਰ ਸੀਸੀਟੀਵੀ ਕੈਮਰਾਜ਼ ਲੱਗੇ ਨੇ, ਮੈਂ ਉੱਥੋਂ ਦੀ ਫੁਟੇਜ ਦੇ ਸਕਦੀ ਹਾਂ। ਦੱਸੋ, ਹੁਣੀ ਦੇਵਾਂ?
ਫ੍ਰਿਜ ਰੱਖੀ ਤੁਸੀਂ?
ਸਰ, ਮੈਂ ਸਾਰੀ ਫੁਟੇਜ ਦਵਾਂਗੀ ਨਾ ਫਿਰ। ਮੈਂ ਐਂਟਰ ਕੀਤੀ ਆ, ਮੈਂ ਐਂਟਰ ਕੀਤੀ ਆ, ਮੈਂ ਫ੍ਰਿਜ 'ਚ ਲਗਾਏ ਹੈ ਕਿ ਨਹੀਂ ਲਗਾਏ, ਮੈਂ ਕਿੱਥੇ ਬੈਠ ਕੇ ਵੀਡੀਓ ਬਣਾਈ, ਉਹ ਸਾਰੀ ਫੁਟੇਜ ਮੈਂ ਸਰ ਤੁਹਾਨੂੰ ਪ੍ਰੋਵਾਈਡ ਕਰ ਸਕਦੀ ਹਾਂ।
ਨਹੀਂ, ਫ੍ਰਿਜ ਰੱਖੀ ਤੁਸੀਂ? ਹਾਂ।
ਐਂਡ ਬੇਸਿਰ ਪੈਰ ਦੀ ਮੈਂ ਬੇਵਕੂਫ ਔਰਤ ਨਹੀਂ ਆ।
ਜੇ ਸਰ ਫ੍ਰਿਜ ਵਿੱਚ ਰੱਖੀ ਹੈ ਤੇ ਫਿਰ ਕਾਰਵਾਈ ਕਰਨ ਨੂੰ ਤਿਆਰ ਜੇ ਤੁਸੀਂ?
ਨਹੀਂ, ਪਰ ਤੁਸੀਂ ਰੱਖੀ ਹੈ ਤੁਸੀਂ?
ਬਟ ਆਬਵੀਅਸ ਸਰ, ਮੈਂ ਬੱਚੇ ਨਾਲ ਘਰ ਜਾਣਾ, ਸਭ ਤੋਂ ਪਹਿਲਾਂ ਤੇ ਚੀਜ਼ ਸੇਵ ਕਰਾਂਗੇ ਨਾ।
ਮੈਂ ਤੇ ਸਰ ਕਹਿੰਦਾ ਜੇ ਸਾਡੀ ਗਲਤੀ ਹੋਏਗੀ, ਸਰ ਆਏ ਆ, ਉਹ ਆਪਣੇ ਆਪ ਕਾਰਵਾਈ ਕਰਨਗੇ। ਆਪਾਂ ਕੀ ਕਹਿੰਦੇ ਪਏ ਆ?
ਉਹਨਾਂ ਨੋਟਿਸ ਜਾਰੀ ਕੀਤਾ, ਜਿਹੜੀ
ਇਹ ਤੁਹਾਨੂੰ ਇਹ ਫੁਟੇਜ ਦਿੰਦੇ
ਹਾਂਜੀ,
ਇੰਪਰੂਵਮੈਂਟ ਹੋਣੀ ਹੈ ਕਹਿੰਦੇ
ਸਰ।
ਬਿਲਕੁਲ ਬਿਲਕੁਲ ਜੀ।
ਸਰ ਸਰ ਸੰਕੇਤ ਜੀ,
ਮੈਂ
ਇੰਪਰੂਵਮੈਂਟ ਕਿਹਦੀ ਕਿਹਦੀ ਗਈ?
ਸੰਕੇਤ ਜੀ, ਸੰਕੇਤ
ਸਰ ਮੇਰੇ ਲਈ
ਸਰ ਹਾਲੇ ਸਰ ਹਾਲੇ ਉਹਨਾਂ ਨੇ ਨੋਟਿਸ ਜਾਰੀ ਨਹੀਂ ਕੀਤਾ।
ਜੀ,
ਜਦੋਂ ਨਹੀਂ ਜਦੋਂ ਜਾਣਗੇ ਫਿਰ ਸਾਨੂੰ ਦੇ ਕੇ ਜਾਣ।
ਕਹਿੰਦੇ ਕਰਤਾ ਨੋਟਿਸ ਜਾਰੀ, ਜਿਹੜਾ ਇੰਪਰੂਵਮੈਂਟ ਹੋਣ ਵਾਲੀ ਹੈ।
ਸੰਕੇਤ ਜੀ,
ਹਾਲੇ ਤੇ ਇੱਧਰ ਹੀ ਹੈ, ਉਹ ਜਾਣਗੇ ਤੇ ਸਾਨੂੰ ਦੇ ਕੇ ਜਾਣਗੇ ਜੀ ਉਹ ਨੋਟਿਸ।
ਫੁਟੇਜ ਉਹ ਕਹਿੰਦੇ ਅਸੀਂ ਦਿਖਾ ਦਿੰਦੇ ਆ ਕਿ ਘਰ ਜਾ ਕੇ ਫ੍ਰਿਜ।
ਮੈਂ ਸਰ ਬਿਲਕੁਲ ਹੁਣੇ ਹੀ
ਸਰ, ਮੈਂ ਦੇਖੋ ਦਿਖਾ ਦੇਣ, ਮੈਂ ਤੇ ਕਹਿੰਦਾ
ਤੁਸੀਂ
ਦਿਖਾ ਦਾਂਗੀ।
ਦਿਖਾਣ।
ਦੇਖਣਾ ਚਾਹੁੰਦੇ ਹੋ?
ਜੇ ਦਿਖਾ ਦੇਣਗੇ ਫਿਰ।
ਮੈਂ ਮੈਂ ਦੇਖਣਾ ਨਹੀਂ ਚਾਹੁੰਦਾ। ਮੈਂ ਤੁਹਾਨੂੰ ਇਹ ਵੀ ਨਹੀਂ ਕਹਿੰਦਾ ਕਿ ਤੁਸੀਂ ਝੂਠ ਬੋਲਦੇ ਹੋ। ਸਾਰਾ ਕਸਟਮਰ ਹੈ ਸਾਡਾ, ਸਿਰ ਮੱਥੇ ਸਾਡੇ, ਆਪਾਂ ਤੇ ਹੱਥ ਜੋੜ ਕੇ ਕਹਿੰਦੇ ਆ।
ਨਹੀਂ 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 ਸਰ,
ਸਵੇਰੇ ਵੀ ਸਰ, ਗਲਤੀ ਸਾਨੂੰ ਨਹੀਂ ਪਤਾ ਕਿੱਥੇ ਹੈ।
ਤੇ ਫਿਰ ਗਲਤੀ ਕਿੱਥੇ ਹੈ ਜੀ?
ਜੇ ਸਾਡੀ ਗਲਤੀ ਹੈ, ਆਪਾਂ ਇਹਨਾਂ ਨੂੰ ਖੁਦ ਕਿਹਾ।
ਉਹ ਕਹਿੰਦੇ ਫ੍ਰਿਜ 'ਚ ਰੱਖਿਆ, ਤੁਸੀਂ ਕਹਿੰਦੇ ਫ੍ਰਿਜ 'ਚ ਨਹੀਂ ਰੱਖਿਆ, ਤੇ ਫਿਰ
ਨਹੀਂ ਸਰ, ਨਹੀਂ ਰੱਖਿਆ ਫ੍ਰਿਜ 'ਚ, ਇਸ ਲਈ ਓਲੀ ਲੱਗਦੀ ਹੈ।
ਸਰ, ਇਹ ਮੇਰੇ ਨਾਲ ਜਾ ਕੇ ਥੋੜੀ ਦੇਖ ਕੇ ਆਏ ਹੈ। He is defending himself. ਲੇਕਿਨ ਮੈਂ be definitely
Ma'am, obviously I will defend myself ਅਗਰ you are accusing me तो।
ਆ ਮੇਰੇ ਸੀਸੀਟੀਵੀ ਕੈਮਰਾਜ਼ ਨੇ, ਰਿਕਾਰਡਿੰਗ ਡੈਫੀਨਿਟਲੀ ਮੈਂ ਤੁਹਾਨੂੰ ਰਿਕਾਰਡ ਕਰਕੇ ਭੇਜਾਂਗੀ ਔਰ ਮੇਰੇ ਘਰ ਦੇ
Ma'am, ਇਹਦੇ 'ਚ ਫ੍ਰਿਜ 'ਚ ਰੱਖਣ ਦੀ ਰਿਕਾਰਡਿੰਗ ਆ ਜਾਏਗੀ?
ਇੱਥੇ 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 ਫ੍ਰਿਜ ਨਜ਼ਰ ਆਏਗਾ ਜੀ?
ਦਿਖਾ ਦਿਓ ਜੀ, ਦਿਖਾ ਦਿਓ,
ਸਰ, ਬਿਲਕੁਲ ਆਏਗਾ ਸਰ। ਇਹ ਮੇਰਾ ਲਿਵਿੰਗ ਏਰੀਆ ਆ, ਮੇਰਾ ਰੈਫਰੀਜਰੇਟਰ ਹੈ, ਬਾਹਰੋਂ ਮੇਰੀ ਐਂਟਰੀ ਹੈ।
ਫ੍ਰਿਜ ਤੇ ਫਿਰ ਨਹੀਂ ਨਜ਼ਰ ਆਉਂਦਾ ਜੀ।
ਕਿਉਂ ਨਹੀਂ ਆਏਗਾ ਸਰ?
ਦਿਖਾ ਦਿਓ ਹੁਣੇ ਤੁਸੀਂ।
ਮੈਂ ਦਿਖਾ ਦਿੰਦੀ ਹਾਂ ਸਰ, ਮੈਂ ਕੱਢਦੀ ਹਾਂ ਨਾ, ਦੋ ਮਿੰਟ ਤਾਂ ਲੱਗਣਗੇ।
ਹਾਂ, ਕਰ ਲਓ।
ਹੁਣ ਬਾਹਰ ਚੱਲੀਏ, ਥੋੜਾ ਜਿਹਾ ਬੱਚਾ ਵੀ ਪਰੇਸ਼ਾਨ ਹੋ।
ਚਲੋ, ਹੁਣ ਤੁਹਾਨੂੰ ਅਹ, ਕੀ ਕਿਹਾ ਗਿਆ ਜੀ? ਅਧਿਕਾਰੀ ਪਹੁੰਚੇ ਹੈ, ਉਹ ਕਹਿੰਦੇ ਕਿ
ਸਰ ਸਾਨੂੰ ਕੋ- ਸਰ ਸਰ ਆਏ ਆ, ਕਾਰਵਾਈ ਕਰਨਗੇ। ਜੋ ਸਾਡੀ ਗਲਤੀ ਹੋਏਗੀ, ਸਾਨੂੰ ਉਹ ਨੋਟਿਸ ਦੇ ਕੇ ਜਾਣਗੇ।
ਸਿਰ ਪੈਰ ਦੀ ਗੱਲ ਨਹੀਂ ਸਰ, ਮੈਂ ਬਰਦਾਸ਼ਤ ਕਰਾਂਗੀ।
ਪਰ ਲੱਗਦਾ ਕਿ
ਹਾਂ, ਬਿਲਕੁਲ।
ਤਾਂ ਤੁਸੀਂ ਚੇਂਜ ਕਰ ਲਓ, ਨਹੀਂ ਕਰਨੀ ਤੁਸੀਂ ਰਿਫੰਡ ਲੈ ਲਓ। ਉਹ ਵੀ ਨਹੀਂ ਕਰਨਾ। ਮੈਡਮ ਕਹਿੰਦੇ ਕਿ ਆਪਣਾ ਬੰਦਾ, ਮੈਡਮ ਦੇ ਕਹਿਣ ਤੇ ਕਿ ਮਿਸਬੀਹੇਵ ਕੀਤਾ, ਉਹਨੂੰ ਕੱਢ ਦਿਓ। ਮੈਂ ਕਿਹਾ, ਮੈਮ, ਉਹ ਵੀ ਹੋ ਜਾਏਗਾ ਤੁਹਾਡੇ ਕਹਿਣ ਤੇ।
ਮੈਂ ਮਿਸਬਿਹੇਵ ਕੀਤਾ ਕਿਤੇ ਉਹਦੇ ਉਹਦੇ ਗ- ਗੱਲ ਕਰਕੇ ਤੇ ਨਹੀਂ ਕਿਤੇ ਤੁਸੀਂ?
ਮਿਸਬਿਹੇਵ ਕਿਹਨੇ ਕੀਤਾ ਜੀ? ਮਿਸਬਿਹੇਵ ਮੈਡਮ ਕਿਹਨੇ ਕੀਤਾ ਜੀ?
ਗਿਆਰਾਂ ਵੱਜ ਕੇ ਬਾਰਾਂ ਮਿੰਟ ਤੇ ਸਰ ਮੈਂ ਪਹਿਲਾਂ ਇਹਨਾਂ ਨੂੰ ਕਾਲ ਕੀਤੀ ਹੈ, ਬਾਅਦ ਚ ਮੈਂ ਵੀਡੀਓ ਅਪਲੋਡ।
ਨਹੀਂ, ਮਿਸਬਿਹੇਵ ਕਿਹਨੇ ਕੀਤਾ ਹੈ?
ਨਹੀਂ ਨਹੀਂ ਤੁਹਾਡੇ ਨਾਲ ਮਿਸਬਿਹੇਵ ਕਰਨ ਦੇ ਕਰਕੇ ਤੇ ਨਹੀਂ ਕਿਤੇ?
ਮੈਂ ਕਿਹਨੇ ਕੀਤਾ ਜੀ?
ਮਿਸਬਿਹੇਵ ਵਾਲੀ ਗੱਲ ਹੀ, ਮੈਂ ਉਹਨੂੰ ਇੱਕ ਗੱਲ ਕਹੀ, ਮੈਂ ਕਿਹਾ ਵੀਰੇ ਚੈੱਕ ਕਰ ਲਈ, ਤਾਂ ਲਈ ਮੈਂ ਬੱਚੇ ਨੂੰ ਖਵਾਣੀ ਹੈ।
ਜੀ।
ਤੇ ਉਹਨੇ ਵੀ ਕਿਹਾ ਕਿ ਮੈਂ ਕਰ ਲਈ ਚੈੱਕ।
That is a
ਇਹਨਾਂ ਨੂੰ ਥੋੜਾ ਚਲੋ ਬੁਰਾ ਲੱਗ ਗਿਆ।
ਅੱਛਾ, ਇਹ ਬਹਿਸਬਾਜ਼ੀ ਪਹਿਲਾਂ ਹੋਈ ਹੈ ਲੈਣ
ਨਹੀਂ ਨਹੀਂ
ਨਹੀਂ, ਬਹਿਸਬਾਜ਼ੀ
ਤੋਂ ਪਹਿਲਾਂ?
ਬਹਿਸ ਨਹੀਂ ਹੋਈ, ਕੁਝ ਨਹੀਂ ਹੋਈ ਬਹਿਸ।
ਨਹੀਂ, It is a normal gesture.
ਹਾਂ, ਨਾਰਮਲ ਬਾਤ, ਹਾਂ, ਚੈੱਕ ਕਰ ਲਓ, ਬਿਲਕੁਲ।
ਮੈਂ ਤੁਹਾਡੀ ਦੁਕਾਨ ਤੇ ਆਵਾਂ, ਮੈਂ ਕਹਾਂ ਵੀਰੇ ਇੱਕ ਵਾਰੀ ਪਾਣੀ ਦੀ ਬੋਟਲ ਚੈੱਕ ਕਰ ਲਿਓ, ਠੰਡੀ ਹੈ ਨਾ, ਬੱਚੇ ਨੇ ਪੀਣੀ।
ਬਸ ਇਹੀ ਇਹਨਾਂ ਨੇ ਕਿਹਾ ਤੇ ਇਹਨਾਂ ਨੂੰ ਥੋੜਾ ਲੱਗਾ ਕਿ ਪ੍ਰੋਬਲਮ ਹੈਗੀ ਹੈ ਉਹਦੇ ਚ, ਉਹਨੇ ਮੈਨੂੰ ਮਿਸਬੀਹੇਵ ਕੀਤਾ ਤੇ ਉਹਨੂੰ ਕੱਢ ਦੋ।
This is what, ਇਸ ਤੋਂ ਇਲਾਵਾ ਕੋਈ ਗੱਲ ਨਹੀਂ ਹੋਈ।
ਮੈਂ ਕਿਹਾ, ਮੈਮ, ਮੈਂ ਆਵਾਂਗਾ, ਮੈਂ ਉਹਦਾ ਸਾਫ਼ ਕਰਾਂਗਾ। ਹਾਂ, ਮੈਂ ਉਸੇ ਟਾਈਮ ਉਹਨੂੰ ਪਿੱਛੇ ਭੇਜਤਾ ਕਿ ਤੂੰ ਮੈਡਮ ਤੋਂ ਦੂਰ ਚੱਲ ਜਾ, ਕਿ ਮੈਂ ਆਵਾਂਗਾ, ਤੇਰਾ ਸਾਫ਼ ਕਰ ਦਾਂਗਾ।
ਨਹੀਂ ਨਹੀਂ, ਮੈਂ ਤੁਹਾਨੂੰ ਇਹਦਾ ਇਹਦਾ ਵੀ ਕਲੀਅਰੈਂਸ ਦੇ ਦਿੰਦੀ ਹਾਂ because
ਹਾਂਜੀ।
ਸੋ ਫਿਲਹਾਲ ਇਸ ਵੇਲੇ ਮੌਕੇ ਤੇ ਫੂਡ ਅਫਸਰ ਪਹੁੰਚੇ, ਦੂਜੇ ਪਾਸੇ ਜੋ ਦੁਕਾਨ ਦੇ ਮਾਲਕ ਨੇ ਔਰ ਸ਼ਿਕਾਇਤਕਰਤਾ, ਦੋਵਾਂ ਦੇ ਵੱਲੋਂ ਬਹਿਸ ਵੀ ਕੀਤੀ ਜਾ ਰਹੀ ਹੈ ਕਿ ਸਾਡੇ ਵੱਲੋਂ ਜੇ ਕੋਈ ਗਲਤੀ ਹੁੰਦੀ, ਜੇ ਸਾਨੂੰ ਫੂਡ ਅਫਸਰ ਕੋਈ ਅ, ਜੁਰਮਾਨਾ ਲਾ ਕੇ ਜਾਂਦੇ ਤੇ ਅਸੀਂ ਉਹ ਪੂਰਾ ਕਰਾਂਗੇ ਔਰ ਜੋ ਵੀ ਸਾਡੀਆਂ ਬਦਲਾਵ ਕਰਨ ਵਾਲੇ ਹੋਏ ਆਪਾਂ ਉਹ ਵੀ ਕਰਾਂਗੇ।
ਜਦੋਂ ਇਹ
ਫਿਲਹਾਲ ਸਵੇਰੇ ਵੀ ਦੁਕਾਨਦਾਰ ਨੇ ਮਾਫੀ ਮੰਗੀ ਸੀਗੀ, ਪਰ ਮਿੰਟਾਂ 'ਚ ਅਫਸਰ ਪਹੁੰਚ ਕੇ ਉਹਨਾਂ ਨੇ ਇਹ ਸਾਰਾ ਹਾਲ ਦੇਖਿਆ, ਜਿੱਥੇ ਮਠਿਆਈ ਬਣਦੀ ਹੈ, ਜਿੱਥੇ ਖੋਇਆ ਤਿਆਰ ਹੁੰਦਾ ਹੈ, ਹਰ ਇੱਕ ਚੀਜ਼ ਜਿਹੜੀ ਹੈ ਉਹ ਬਰੀਕੀ ਨਾਲ ਦੇਖੀ ਗਈ, ਜਿਸ ਦੇ ਬਿਹਾਫ ਤੇ ਹੁਣ ਨੋਟਿਸ ਜਾਰੀ ਹੋਏਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਆਸ-ਪਾਸ ਦੀਆਂ ਮਠਿਆਈ ਦੀਆਂ ਦੁਕਾਨਾਂ ਵੀ ਉਸ ਤੇ ਵੀ ਜਲਦੀ ਚੈਕਿੰਗ ਸ਼ੁਰੂ ਕੀਤੀ ਜਾਵੇਗੀ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।